ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਆਪਣੀ ਬਾਣੀ ਦੇ ਅੰਦਰ ਸਮਝਾਉਣਾ ਕਰਦੇ ਨੇ ਕਿ ਜਿਨ੍ਹਾਂ ਘਰਾਂ ਦੇ ਵਿੱਚ ਸਤਿਗੁਰੂ ਜੀ ਦੀ ਬਾਣੀ ਨਹੀਂ ਪੜ੍ਹੀ ਜਾਂਦੀ, ਗੁਰੂ ਦੀ ਸੇਵਾ ਨਹੀਂ ਕੀਤੀ ਜਾਂਦੀ, ਪਰਮਾਤਮਾ ਨੂੰ ਪੂਜਿਆ ਨਹੀਂ ਜਾਂਦਾ, ਉਹ ਘਰ ਭਾਵੇਂ ਜਿੰਨੇ ਮਰਜ਼ੀ ਸੋਹਣੇ ਹੋਣ, ਜਿੰਨੇ ਮਰਜ਼ੀ ਖੂਬਸੂਰਤ ਹੋਣ, ਭਾਵੇਂ ਅਸੀਂ ਜਿੰਨਾ ਮਰਜ਼ੀ ਘਰ ਦੇ ਉੱਤੇ ਪੈਸਾ ਲਾਇਆ ਹੋਵੇ, ਉਹ ਘਰ ਸੋਹਣੇ ਨਹੀਂ ਲੱਗਦੇ। ਉਸ ਘਰ ਦੇ ਵਿੱਚ ਭਾਵੇਂ ਮਨੁੱਖ ਵੱਸਦੇ ਹੋਣ, ਸਤਿਗੁਰੂ ਜੀ ਆਖਦੇ ਨੇ ਫਿਰ ਉਸ ਘਰ ਦੇ ਵਿੱਚ ਮਨੁੱਖ ਨਹੀਂ ਵੱਸਦੇ, ਉਹਨਾਂ ਘਰਾਂ ਦੇ ਵਿੱਚ ਭੂਤ ਵੱਸਦੇ ਨੇ। ਉਹ ਘਰ ਸ਼ਮਸ਼ਾਨ ਘਾਟ ਦੇ ਬਰੋਬਰ ਨੇ, ਜਿਨ੍ਹਾਂ ਘਰਾਂ ਦੇ ਵਿੱਚ ਸਤਿਗੁਰੂ ਜੀ ਦੀ ਬਾਣੀ ਨਹੀਂ ਪੜ੍ਹੀ ਜਾਂਦੀ। ਸੋ ਆਓ, ਇਸ ਕਰਕੇ ਜਿੱਥੇ ਅਸੀਂ ਇੰਨਾ ਪੈਸਾ ਆਪਣੇ ਘਰ ਦੇ ਉੱਤੇ ਲਾਉਂਦੇ ਆ, ਆਪਣੇ ਘਰ ਦੇ ਅੰਦਰ ਗੁਟਕਾ ਸਾਹਿਬ ਰੱਖ ਕੇ ਬਾਣੀ ਪੜ੍ਹਿਆ ਕਰੀਏ, ਤਾਂ ਜੋ ਸਾਡੇ ਘਰ ਸੋਹਣੇ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।